ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖ ਸਕਦੇ ਹੋ ਪਿੰਡ ਮੱਲੀਆਂ ਕਲਾਂ ਵਿਖੇ ਕਿੰਨਾ ਜ਼ਿਆਦਾ ਮੀਂਹ ਪੈ ਰਿਹਾ ਹੈ। ਸਾਡੇ ਲਾਗੇ ਛਾਗੇ ਦੇ ਪਿੰਡਾਂ ਵਿੱਚ ਹੜ੍ਹ ਆ ਚੁੱਕੇ ਨੇ। ਸਾਡੀ ਉੱਥੇ ਵਹੀਂ ਪੈ ਰਹੀ ਹੈ, ਵਹੀਂ 'ਚ ਬਹੁਤ ਪਾਣੀ ਆ ਚੁੱਕਿਆ ਹੈ, ਪੁਲ ਦੀ ਉੱਪਰ ਹੋ ਗਿਆ ਹੈ। ਮੰਡੀ ਵਿੱਚ ਵੀ ਪਾਣੀ ਆ ਗਿਆ ਹੈ। ਕੰਗਾ ਵਹੀਂ ਦੇ ਲਾਗੇ ਇੱਕ ਪਿੰਡ ਪੈਂਦਾ ਹੈ, ਉੱਥੇ ਉੱਥੇ ਨਾ ਇੱਦਾਂ ਰਹਿੰਦੇ ਸੀਗੇ ਗੁੱਜਰ, ਉਹ ਉਹਨਾਂ ਦੇ ਇੱਦਾਂ ਘਰਾਂ ਵਿੱਚ ਪਾਣੀ ਆ ਚੁੱਕਿਆ। ਹੁਣ ਉਹ ਸਾਡੇ ਪਿੰਡ ਰਹਿਣ ਆ ਚੁੱਕੇ ਨੇ ਤੇ ਬਹੁਤ ਔਖਾ ਮਾਹੌਲ ਹੈ ਜੀ। ਸਾਡੇ ਲਾਗੇ ਛਾਗੇ ਦੇ ਸਾਰੇ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਹੜ੍ਹ ਆ ਚੁੱਕੇ ਨੇ, ਜਿਵੇਂ ਕਿ ਜਲੰਧਰ, ਮੱਲੀਆਂ ਖੁਰਦ, ਕੰਗ ਸਾਹਿਬ ਰਾਏ ਇੱਦਾਂ ਦੇ। ਇੱਕ ਉੱਥੇ ਸਾਡੇ ਪਿੰਡ ਸ਼ਮਸ਼ਾਨ ਘਾਟ ਆ, ਉੱਥੇ ਵੀ ਪਾਣੀ ਆ ਚੁੱਕਿਆ ਹੈ। ਦਮਦਮਾ ਸਾਹਿਬ ਦਮਦਮਾ ਸਾਹਿਬ ਸਾਡੇ ਪਿੰਡ ਹੈਗਾ, ਉੱਥੇ ਵੀ ਪਾਣੀ ਆ ਚੁੱਕਿਆ ਹੈ। ਜਹਾਂਗੀਰ ਵੀ ਡੁੱਬ ਗਿਆ ਹੈ। ਬਹੁਤ ਔਖਾ ਕੰਮ ਹੋ ਗਿਆ ਜੀ ਤੇ ਹੜ੍ਹ ਆਉਣ ਦੀ ਸੰਭਾਵਨਾ ਹੋ ਚੁੱਕੀ ਹੈ। ਤੇ ਹੁਣ ਉੱਥੇ ਮੰਡੀ ਵਿੱਚ ਰਹਿੰਦੇ ਸੀਗੇ ਗੱਡੀ ਘਾਟੀਏ, ਉਹਨਾਂ ਦੇ ਵੀ ਇੱਦਾਂ ਛੋਟਾ ਜਿਹਾ ਛੱਪੜ ਸੀਗਾ ਸਮਝ ਲਓ, ਤੇ ਉੱਥੇ ਵੀ ਪਾਣੀ ਆ ਗਿਆ ਤੇ ਉੱਥੇ ਵੀ ਬਹੁਤ ਭਰਿਆ ਪਿਆ ਵਾ। ਹੁਣ ਬਾਹਰ ਆ ਗਿਆ ਪਾਣੀ, ਪੁਲ ਤਾਈਂ, ਪੁਲ ਤੋਂ ਬਾਹਰ ਆਉਣ ਲੱਗ ਪਿਆ। ਸਾਰਾ ਪਾਣੀ ਉਹ ਪੁਲ 'ਤੇ ਜਾ ਕੇ ਪਈ ਜਾਣਾ, ਪੁਲ ਦਾ ਬਾਹਰ ਆਈ ਜਾਣਾ। ਤੇ ਹੁਣ ਰੱਬ ਅੱਗੇ ਬੇਨਤੀ ਹੈ ਕਿ ਹੜ੍ਹ ਨਾ ਹੀ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਹੋਰ ਗੱਲ ਕਹਿਣਾ ਚਾਹੁੰਦਾ ਮੈਂ ਕਿ ਵਹੀਂ ਵੱਲ ਜੇ ਤੁਸੀਂ ਆ ਰਹੇ ਹੋ, ਜਾ ਰਹੇ ਹੋ ਤਾਂ ਸੁਰੱਖਿਆ ਰੱਖਿਓ, ਕਿਉਂਕਿ ਉੱਥੇ ਦਰਾਰਾਂ ਵੀ ਪੈ ਗਈਆਂ ਪੁਲ ਤੇ ਤੇ ਇੱਕ ਬਿਜਲੀ ਵਾਲਾ ਖੰਭਾ ਵੀ ਡਿੱਗ ਚੁੱਕਿਆ ਹੈ। ਇਸ ਲਈ ਤੁਸੀਂ ਆਪਦੇ ਰਿਸਕ ਤੇ ਹੀ ਜਾਇਓ। ਕੱਲ੍ਹ ਪੁਲਿਸ ਆਈ ਸੀਗੀ ਜੀ, ਬਿਜਲੀ ਵਾਲੇ ਵੀ ਆਏ ਸੀ। ਹੁਣ ਔਖਾ ਕੰਮ ਹੈ। ਚਲੋ ਠੀਕ ਆ, ਫਿਰ ਅਗਲੇ ਵਲੌਗ 'ਤੇ ਮਿਲਦੇ।